ਤਾਂ ਇਸ ਦੇ ਨਾਲ ਹੀ ਮਿੰਟੂ ਜੀ, ਆਪਾਂ ਅੱਗੇ ਵੱਲ ਨੂੰ ਚੱਲੀਏ ਜਰਾ। Surat ਦੀ ਸੀਟ ਜਿਹਦੇ ਬਾਰੇ ਕਮੈਂਟ ਵੀ ਕਾਫੀ ਆਏ, ਕਹਿੰਦੇ ਕਿ ਸੋਲਾਂ ਲੱਖ ਵੋਟਰਾਂ ਦਾ ਹੁਣ ਉੱਥੇ ਕੀ ਬਣੂਗਾ ਜੀ? ਉੱਥੇ ਤਾਂ ਕਹਿੰਦੇ ਕਿ ਭਾਜਪਾ ਵਾਲਾ ਉਮੀਦਵਾਰ ਆ, ਉਹ ਨਿਰਵਿਰੋਧ ਹੀ ਜਿੱਤ ਗਿਆ ਮਿੰਟੂ ਜੀ। ਕਹਿੰਦੇ ਕਿ ਬਾਈ ਉਧਰੋਂ Congress ਵਾਲਿਆਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡਾ ਬੰਦਾ ਕਰ ਕੀ ਗਿਆ ਜੀ। ਉਹ ਤਾਂ ਬਾਅਦ 'ਚ ਹੀ ਪਤਾ ਲੱਗਿਆ ਕਹਾਣੀ ਕਿ ਵੀ ਆਹ ਕੀ ਕੰਮ ਹੋ ਗਿਆ। ਕਹਿੰਦੇ ਕਿ ਇਹ ਤਾਂ ਸਾਰੀ ਗੇਮ ਅੰਦਰ ਬਹਿ ਕੇ ਬਣੀ ਹੈ ਜੀ।
ਉਹ ਜਿੰਨੇ ਵੋਟਰ ਹੈਗੇ ਆ, ਚੁੱਪ ਕਰਕੇ ਜਾ ਕੇ ਭਾਜਪਾ ਵਾਲਿਆਂ ਦੇ ਦਰਾਂ 'ਚ ਦਰੀਆਂ ਡਾਹ ਲੈਣ, ਸੁੱਟ ਲੈਣ ਬਾਈ। ਦਰਾਂ 'ਚ ਦਰੀਆਂ ਡਾਹੁਣੀਆਂ ਤਾਂ ਕੀ ਹੈ, ਸੁੱਟਣੀਆਂ ਪੈਣੀਆਂ, ਹੋਰ ਕੀ। ਮੰਜੇ
ਕਹਿੰਦੇ ਨੇ ਬਈ ਅਸੀਂ ਤਾਂ ਤੁਹਾਨੂੰ ਵੋਟ ਪਾਉਣੀ ਸੀ ਸਾਰਿਆਂ ਨੇ, ਚਲੋ ਉਹਦਾ ਬੋਹਣ ਕਰ ਜੀ।
ਵੀ ਅਸੀਂ ਤਾਂ ਪਾਉਣੀ ਸੀ, ਅਸੀਂ ਆ ਗਏ ਹਾਂ। ਨਹੀਂ, ਵੋਟ ਕੀ ਛੱਡੋ, ਇਹਨਾਂ ਦਾ ਚੰਗਾ ਉੱਥੇ ਜਾ ਕੇ ਪਿੱਟ ਸਿਆਪਾ ਕਰਨ। ਇੱਕ ਨਾ ਫਿਲਮ ਹੈਗੀ ਆ, ਉਹਦੇ 'ਚ ਮੈਨੂੰ ਨਾਂ ਭੁੱਲ ਗਿਆ, ਡਿੰਪਲ ਕਪਾਡੀਆ ਦੀ ਸੀ ਸ਼ਾਇਦ। ਉਹ ਨਾ ਹੁੰਦੀਆਂ ਰੋਣ ਵਾਸਤੇ ਨਾ ਬੀਬੀਆਂ ਪਹਿਲਾਂ ਰੱਖੀਆਂ ਹੁੰਦੀਆਂ ਸੀ, ਹਾਇਰ ਕੀਤੀਆਂ ਜਾਂਦੀਆਂ ਹੁੰਦੀਆਂ ਸੀ, ਉਹ ਜਾ ਕੇ ਪਿੱਟ ਸਿਆਪਾ ਕਰਦੀਆਂ ਸੀਗੀਆਂ।
ਜੀ।
ਮਤਲਬ ਕਿ ਉਹਨਾਂ ਦਾ ਕੰਮ ਹੁੰਦਾ ਸੀਗਾ ਰੁਦਰ ਕਰਨਾ। ਫਿਲਮ ਦਾ ਨਾਮ ਵੀ ਸ਼ਾਇਦ ਰੁਦਰ ਸੀ, ਜੇ ਮੈਂ ਨਹੀਂ ਭੁੱਲਦਾ। ਤੇ ਰੁਦਰ ਦਾ ਮਤਲਬ ਹੁੰਦਾ ਰੋਣ ਪਿੱਟ, ਜਿਵੇਂ ਆਪਾਂ ਕਹਿ ਦਿੰਦੇ ਹਾਂ।
ਜੀ।
ਮੈਨੂੰ ਲੱਗਦਾ ਇਹਨਾਂ ਵਾਸਤੇ ਤੇ ਇਸ ਤਰ੍ਹਾਂ ਦੀਆਂ ਟੋਲੀਆਂ ਸਾਨੂੰ ਬਣਾਉਣੀਆਂ ਪੈਣੀਆਂ ਨੇ ਸਮਾਜ ਦੇ ਵਿੱਚ, ਜਿਹੜੀਆਂ ਸਿਆਸੀ ਰੁਦਰ ਕਰਨ ਜਾ ਕੇ ਵੀ ਲੋਕਤੰਤਰ ਇੱਥੇ ਮਰ ਗਿਆ, ਅਸੀਂ ਇੱਥੇ ਬਹਿਣ ਆਈਆਂ।
ਜੀ। ਜੀ
ਟੋਲੀਆਂ ਕਹਿਣ ਵੀ ਅਸੀਂ ਬਹਿਣ ਆਈਆਂ, ਲੋਕਤੰਤਰ ਮਰ ਗਿਆ।
ਜੀ
ਤੁਸੀਂ ਵੇਖੋ, ਗੱਲ ਇਹ ਆ ਕਿ ਪਹਿਲੀ ਗੱਲ Congress ਵੀ ਯਾਰ ਤੁਹਾਨੂੰ ਤੁਹਾਨੂੰ ਕੋਈ ਬੰਦਾ ਹੋਰ ਨਹੀਂ ਲੱਭ ਰਿਹਾ। ਮੈਨੂੰ ਲੱਗਦਾ ਇਹਨਾਂ ਕੋਲ ਉੱਥੇ Gujarat ਦੇ ਵਿੱਚ ਤੇ ਕੈਂਡੀਡੇਟ ਹੀ ਨਹੀਂ ਸੀ ਹੈਗੇ ਪੂਰੇ। ਜੇ ਨਹੀਂ ਹੈਗੇ ਤੇ ਕੋਈ ਇੱਕ ਦੋ ਹੋਰ ਦੇ ਦਿਓ ਇਹਨਾਂ ਨੂੰ, aam aadmi party ਵਾਲਿਆਂ ਨੂੰ। ਸਗੋਂ aam aadmi party ਵਾਲਿਆਂ ਨੇ ਚੰਗੀ ਲੜਾਈ ਲੜ ਲੈਣੀ ਸੀਗੀ।
ਚਾਰ ਅਗਲਿਆਂ ਦੇ ਬਣੇ ਆ ਉੱਥੇ ਐਮਐਲਏ, ਚਾਰ ਹੀ ਹੈ ਨਾ?
ਮੈਂ ਉਹੀ ਕਹਿ ਰਿਹਾ ਕਿ ਚੇਤਰ ਸਿੰਘ ਵਸਾਵਾ ਜਿਹੜਾ ਚੇਤਰ ਵਸਾਵਾ ਹੈ, ਉਹਨੇ ਪੂਰਾ ਮੇਲਾ ਬੰਨ ਰੱਖਿਆ ਜੀ ਹਜ਼ੂਰ।
ਹੈਗੇ ਚਾਰ ਕਿ ਨਹੀਂ ਹੈਗੇ ਜੀ? ਜੀ। ਅੱਛਾ ਜੀ।
ਹਾਂਜੀ, ਭੜੋਚ ਦੇ ਵਿੱਚ ਕਿਸੇ ਨੂੰ ਪੁੱਛ ਲਓ, ਫੀਡਬੈਕ ਲੈ ਲਓ।
ਜੀ।
ਜਿੱਤ ਹਾਰ ਇੱਕ ਵੱਖਰੀ ਗੱਲ ਆ, ਇੱਕ ਵਾਰੀ ਨਾਸਾਂ ਥਾਣੀ ਧੂੰ ਕਢਾਉਣਾ ਉਹ ਵੀ ਬੜੀ ਵੱਡੀ ਗੱਲ ਹੈ, ਚੀਕ ਪਾਉਣੀ ਵੀ ਬੜੀ ਵੱਡੀ ਗੱਲ ਹੁੰਦੀ ਹੈ।
ਜੀ। ਹਾਂਜੀ ਹਾਂਜੀ, ਮਾਨ ਸਾਹਿਬ ਦੇ ਚਾਰ ਗੇੜੇ ਮਰਾ ਦਿੰਦੇ ਤੇ ਹੋਰ ਕੀ ਸੀ ਫਿਰ।
ਖਾਸ ਤੌਰ ਤੇ ਇਹੋ ਹੈ ਨਾ ਕਿ Gujarat ਦੇ ਵਿੱਚ ਤਾਂ ਤੁਸੀਂ ਜੇ ਫਾਈਟ ਹੀ ਦਿੰਦੇ ਹੋ ਸੀਟਾਂ ਤੇ ਬਹੁਤ ਵੱਡੀ ਗੱਲ ਆ।
ਜੀ।
ਤੇ ਹੁਣ ਤੁਸੀਂ ਵੇਖੋ ਕਿ ਉੱਥੇ ਤੁਹਾਡਾ ਕੈਂਡੀਡੇਟ ਕੀ ਕਰ ਗਿਆ। ਉਹ ਉਹਨੇ ਗੇਮ ਜਿਹੜੀ ਖੇਡੀ ਆ ਨਾ, ਮੈਂ ਕਹਿੰਦਾ ਕਿ ਉਹਦੇ ਤੇ ਵੀ ਪਰਚਾ ਬਣਦਾ ਵੈਸੇ ਵੀ ਤੂੰ ਟਿਕਟ ਲਈ, ਇਹਨਾਂ ਨੂੰ ਹਨੇਰੇ 'ਚ ਰੱਖਿਆ। ਜਿਹੜੇ ਉਹਦੇ ਪ੍ਰਸਤਾਵਕ ਸੀਗੇ, ਉਹ ਜਿਹੜੇ ਸਾਈਨ ਚਾਹੀਦੇ ਹੁੰਦੇ ਆ, ਦੋ ਤਿੰਨ ਸਾਈਨ ਚਾਹੀਦੇ ਹੁੰਦੇ ਆ, ਉਹਦੇ ਵਿੱਚ ਉਹਨੇ ਇੱਕ ਆਪਦਾ ਭਣੋਈਆ ਰੱਖ ਲਿਆ, ਇੱਕ ਬਿਜ਼ਨਸ ਪਾਰਟਨਰ ਰੱਖ ਲਿਆ, ਇੱਕ ਕੋਈ ਹੋਰ ਰੱਖ ਲਿਆ।
ਜੀ।
ਜਿੱਦਣ ਗਿਆ ਤੇ ਉਦਣ ਉਹਨਾਂ ਨੂੰ ਪੇਸ਼ ਨਹੀਂ ਕੀਤਾ। ਉਲਟਾ ਜਦੋਂ ਜਾਂਚ ਪੜਤਾਲ ਹੋਣੀ ਸੀ, ਉਹ ਜਿਹੜੇ ਤਿੰਨ ਪ੍ਰਸਤਾਵਕ ਸੀ ਉਹ ਐਫੀਡੇਵਿਟ ਭੇਜ ਦਿੰਦੇ ਆ ਕਿ ਸਾਡੇ ਤੇ ਸਾਈਨ ਹੀ ਹੈ ਨਹੀਂ।
ਓ ਹੋ ਹੋ ਹੋ।
ਪਹਿਲੀ ਗੱਲ ਪਰਚਾ ਤਾਂ ਉਹਦੇ ਤੇ ਬਣਦਾ ਫਿਰ ਚਾਰ ਸੌ ਵੀਹ ਦਾ, ਜਿਹੜਾ ਜਾ ਕੇ ਉੱਥੇ ਇਸ ਤਰ੍ਹਾਂ ਜਾ ਕੇ ਪ੍ਰਸਤਾਵਕ ਜਿਹੜੇ ਸੀਗੇ ਦਿਖਾ ਕੇ ਆਇਆ।
ਹਾਂਜੀ ਬਿਲਕੁਲ, ਉਹਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ, ਬਣਦਾ ਹੀ ਆ
ਜਦੋਂ ਉਹ ਐਫੀਡੇਵਿਟ ਦੇਈ ਜਾਂਦੇ, ਅੱਛਾ ਚੱਕ ਕੇ ਰਿਟਰਨਿੰਗ, ਅੱਛਾ ਰਿਟਰਨ Surat ਦੇ ਵਿੱਚੋਂ ਤਾਂ ਖੁਦ ਸੁਪਰੀਮ ਕੋਰਟ ਦੇ ਇੱਕ ਜਸਟਿਸ ਨੇ ਟਿੱਪਣੀ ਕੀਤੀ ਸੀ ਕਿ Surat ਕੇ ਨਿਆਲਿਆਂ ਸੇ ਅਜੀਬ ਫੈਸਲੇ ਨਿਕਲ ਰਹੇ ਹੈ। ਉੱਥੋਂ ਹੀ ਸਜ਼ਾ ਹੋਈ ਸੀ ਨਾ ਰਾਹੁਲ ਗਾਂਧੀ ਨੂੰ।
ਜੀ।
Surat ਦੇ ਵਿੱਚ ਵੀ ਆ ਦੇਖ ਲਓ ਹੁਣ Surat ਤੇ ਹਾਲ ਕਿਸ ਤਰ੍ਹਾਂ ਦੀ ਹੈ ਕਿ
ਆ Surat 'ਚ ਇੱਕ ਨਵਾਂ ਸਿਆਪਾ ਪੈ ਗਿਆ ਹੁਣ ਇਹ।
ਕਿ ਮਤਲਬ ਕਿ ਉਹ ਰਿਟਰਨਿੰਗ ਅਫਸਰ ਜਿਸ ਤਰ੍ਹਾਂ ਕੰਮ ਕਰਦੇ ਆ, ਉਹਨਾਂ ਨੇ ਚੱਕ ਕੇ ਖਾਰਜ ਕਰ ਦਿੱਤਾ। ਅੱਛਾ, ਇੱਕ ਜਿਹੜਾ ਡੰਮੀ ਉਮੀਦਵਾਰ ਸੀ ਇਹਨਾਂ ਦਾ, ਕਮਾਲ ਵੇਖੋ, ਡੰਮੀ ਉਮੀਦਵਾਰ ਸੀ ਤੇ ਉਹਦਾ ਜਿਹੜਾ ਪ੍ਰਸਤਾਵਕ ਸੀ ਉਹ ਆਪਦਾ ਭਾਣਜਾ ਬਣਾ ਰੱਖਿਆ ਸੀ ਉਹਨੇ।
ਜੀ। ਓ ਹੋ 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 ਹੋ
ਕੀ ਉਹਦਾ ਨਾਂ ਹੈ ਜਿਹੜਾ ਇਹਨਾਂ ਦਾ ਕੈਂਡੀਡੇਟ ਸੀ, Nilesh Kumbhani. ਕੰਬਾਨੀ ਨੇ ਤੇ ਕਮਾਨੀਆਂ ਹੀ ਲਾਤੀਆਂ ਇਹਨਾਂ ਦੀਆਂ, ਜਿਵੇਂ ਆਸ਼ੇ ਟਰੈਕਟਰ ਨਹੀਂ ਸੀ ਹੁੰਦੇ ਕਮਾਨੀਆਂ ਵਾਲੇ, ਐ ਕਰਦੇ ਐ ਬੁੜਕਦੇ ਬੁੜਕਦੇ ਜਾਂਦੇ ਹੁੰਦੇ ਸੀ, ਇਹ ਇਹਨਾਂ ਦੀਆਂ ਤੇ ਕਮਾਨੀਆਂ ਤੋੜਤੀਆਂ ਉਹਨੇ।
ਨਲੇਸ਼ ਤਾਂ ਨਿਲ ਹੋ ਗਿਆ ਫਿਰ ਜੀ। ਹਾਂਜੀ
ਅੱਛਾ, ਉਹ ਵੀ ਡਿੱਗ ਪਿਆ ਕੰਮ। ਤੁਸੀਂ ਵੇਖੋ ਇਸ ਲੋਕਤੰਤਰ ਦੀ ਇਹ ਪਟਕਥਾ ਕਿਸ ਤਰ੍ਹਾਂ ਦੀ ਹੈਗੀ ਹੈ ਜਨਾਬ, ਕਿ ਜਿਹੜੀਆਂ ਦੂਸਰੀਆਂ ਧਿਰਾਂ ਲੜ ਰਹੀਆਂ ਸੀ, ਉਹਦੇ 'ਚ ਇੱਕ ਗਲੋਬਲ ਰਿਪਬਲਿਕਨ ਪਾਰਟੀ ਸੀ, ਕੁਛ ਵੱਲਭ ਭਾਈ ਪਟੇਲ, ਸਰਦਾਰ ਵੱਲਭ ਭਾਈ ਪਟੇਲ ਪਾਰਟੀ ਸੀਗੀ, ਬਸਪਾ ਦਾ ਇੱਕ ਕੈਂਡੀਡੇਟ ਸੀਗਾ। ਇਹਨਾਂ ਨੂੰ ਅੱਛਾ ਬਸਪਾ ਦਾ ਕੈਂਡੀਡੇਟ ਜਿਹੜਾ ਸੀ ਉਹ ਨਿਕਲ ਗਿਆ ਕਿਤੇ, ਕਹਿੰਦੇ ਜਾ ਕੇ ਕਿਤੇ ਫਾਰਮ ਹਾਊਸ ਤੇ ਬਹਿ ਗਿਆ, ਉਹਨੂੰ ਇੰਟੈਲੀਜੈਂਸੀ ਲੱਭ ਕੇ ਲਿਆਈ, ਉਹਦੀ ਲੋਕੇਸ਼ਨ ਪਤਾ ਕੀਤੀ ਫਲਾਣੀ ਥਾਂ ਤੇ, ਉਹ ਇੱਕ ਹੋਟਲ 'ਚ ਆਇਆ।
ਜੀ। ਓ ਹੋ ਹੋ ਹੋ
ਫਿਰ ਇਹ ਸਾਰੇ ਆਉਂਦੇ ਕੈਂਡੀਡੇਟ, ਇਹਨਾਂ ਨੇ ਆਪਦੇ ਪਰਚੇ ਵਾਪਸ ਲੈ ਲਏ ਵੀ ਬਸਪਾ ਦੇ ਕਿਤੇ ਕੈਂਡੀਡੇਟ ਨੂੰ ਜੇ ਉਹ ਰਹਿੰਦਾ ਕਿਤੇ ਸਾਰੀਆਂ ਧਿਰਾਂ ਰਲ ਕੇ ਵੋਟ ਨਾ ਕਰ ਦੇਣ। ਹਿਸਾਬ ਲਾ ਲਓ ਕਿ ਉਹਨਾਂ ਨੇ ਪਰਚੇ ਵਾਪਸ ਲੈ ਲਏ। ਚਾਰ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਬਚੇ ਸੀਗੇ, ਬਾਕੀ ਕੁਝ ਆਜ਼ਾਦ ਸੀਗੇ, ਵੀ ਸਾਰੇ ਹੋਟਲ 'ਚ ਸੱਦੇ। ਤੇ ਜਿਹੜਾ ਇਹਨਾਂ ਦਾ Gujarat ਇਕਾਈ ਦਾ ਮੁਖੀ ਹੈ, ਉਹ ਸਾਰੇ ਇਸ ਆਪਰੇਸ਼ਨ, ਇਹਨੂੰ ਕੀ ਕਹੀਏ ਹੁਣ, ਆਪਰੇਸ਼ਨ ਨਿਰਵਿਰੋਧ, ਕਿ ਇਸ ਆਪਰੇਸ਼ਨ ਨਿਰਵਿਰੋਧ ਦੀ ਅਗਵਾਈ ਕਰ ਰਿਹਾ ਸੀ।
ਜੀ। ਆਪਰੇਸ਼ਨ ਲੋਟਸ ਤੋਂ ਬਾਅਦ ਆਪਰੇਸ਼ਨ ਨਿਰਵਿਰੋਧ ਆ ਗਿਆ,
ਇਹਨਾਂ ਨੂੰ ਉੱਥੇ ਉਹਨਾਂ ਨੇ ਪਤਾ ਨਹੀਂ ਹੋਟਲ ਦੇ ਵਿੱਚ ਕੀ ਪਾਸਤਾ ਖਵਾਇਆ, ਕੀ ਵਾਸਤਾ ਦਿੱਤਾ, ਇਹ ਤੇ ਇਹਨਾਂ ਦਾ ਕੰਮ, ਇਹਨਾਂ ਦਾ ਤਾਂ ਵਾਸਤਾ ਹੀ ਵੱਢ ਗਏ ਉਹ।
ਪਾਸਾ ਹੀ ਪਲਟ ਪੈਂਦਾ ਨੇ
ਮਤਲਬ ਕਿ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਆਹ ਤਾਂ ਲੋਕਤੰਤਰ ਨਾਲ ਇੱਕ ਹੁਣ ਸ਼ਬਦ ਨਾ ਦੁਸ਼ਕਰਮ ਨਹੀਂ ਹੁੰਦਾ, ਕੁਕਰਮ ਆਪਾਂ ਕਹਿ ਦਿੰਦੇ ਹਾਂ, ਇਹ ਤਾਂ ਕੁਕਰਮ ਹੋ ਗਿਆ, ਕਮਾਲ ਹੋ ਗਈ ਆ।
ਜੀ।
ਇੱਕ ਤੇ ਚਲੋ ਉਹਦੇ ਕਾਗਜ਼ ਰੱਦ ਹੋ ਗਏ, ਰਲਿਆ ਸੀ, Congress ਦੀ ਵੀ ਗਲਤੀ ਹੋ ਸਕਦੀ ਆ। ਚਾਰਾਂ ਨੂੰ ਪਰਚੇ ਵਾਪਸ, ਚਾਰਾਂ ਨੂੰ ਫੇਰ ਹੋਰ ਜਿਹੜੇ ਆਜ਼ਾਦ ਆ ਉਹਨਾਂ ਨੂੰ ਪਰਚੇ ਵਾਪਸ। ਇਹ ਤੇ ਕਮਾਲ ਜਿਹੜਾ ਨਾ Gujarat ਮਾਡਲ 'ਚ ਹੀ ਹੋ ਸਕਦਾ ਜ਼ਰੂਰ। ਤੇ ਇਹ ਮਾਡਲ ਤੇ ਇਸ ਤਰ੍ਹਾਂ ਦਾ ਹੈ ਕਿ ਅਨਿਲ ਮਸੀਹ ਨੂੰ ਵੀ ਸ਼ਰਮ ਆ ਰਹੀ ਹੋਣੀ ਆ ਕਿ ਮੈਂ ਹਾਲੇ ਤੇ ਕੋਈ ਕਸਰ ਛੱਡ ਦਿੱਤੀ ਸੀ ਤੇ ਮੇਰੇ ਤੋਂ ਵੀ ਗਾਂਹ ਚਲੇ ਗਏ ਨੇ ਜ਼ਰੂਰ, ਤੇ ਮੇਰੇ ਤੋਂ ਵੀ ਗਾਂਹ ਚਲੇ ਗਏ ਨੇ। ਇਹ ਮਸੀਹ ਮਾਡਲ ਜਿਹੜਾ ਹੈ ਨਾ, ਇਹ ਸਾਰੇ ਸਾਰੇ ਪਾਸੇ ਤੁਰਿਆ ਫਿਰਦਾ। ਹੁਣ ਤੇ ਕਦੇ ਕਦੇ ਇਉਂ ਲੱਗਦਾ ਜੇ ਹਾਰ ਗਏ ਹੋ ਸਕਦਾ ਤਦ ਵੀ ਇਨਕਾਰ ਕਰ ਦੇਣਾ, ਇਹ ਨਹੀਂ ਕਹਿ ਦੇਣਾ ਈਵੀਐਮ ਚ ਨੁਕਸ ਅਸੀਂ ਨਹੀਂ ਛੱਡਦੇ ਸੱਤਾ, ਜਾਓ ਭੱਜੋ, ਜਿਹੜਾ ਕੋਈ ਕਰਨਾ ਕਰ ਲਓ।
ਹੋ ਸਕਦਾ ਹੈਕ ਹੋ ਗਈ ਈਵੀਐਮ, ਕੋਈ ਪਤਾ ਨਹੀਂ ਕੀ ਤੁਹਾਡਾ ਹਿਸਾਬ ਕਿਤਾਬ ਹੈ। ਯਾਨੀ ਇਹ ਦੂਜੇ ਪਾਸੇ ਵੀ ਹੋ ਸਕਦੇ ਆ। ਤੇ ਬਹੁਤ ਅਜੀਬੋ ਗਰੀਬ ਮਾਹੌਲ ਚੱਲਦਾ ਪਿਆ, ਸਮਝੋਂ ਬਾਹਰ ਗੱਲ ਆ ਤੇ ਕਮਾਲ ਹੀ ਹੋ ਗਈ ਆ।
ਜੀ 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 ਇੰਦਰਜੀਤ ਜੀ ਕਹਿੰਦੇ ਪਏ ਇੱਕ ਭਾਣਜਾ, ਇੱਕ ਜੀਜਾ, ਇੱਕ ਬਿਜ਼ਨਸ ਪਾਰਟਨਰ ਸੀਗਾ ਜੀ ਸੈਟ। ਇਹ ਕਹਿੰਦੇ ਅਰੁਣਾਚਲ ਦੇ ਵਿੱਚ ਵੀ ਕਹਿੰਦੇ ਕਿ ਦਸ ਐਮਐਲਏ ਨਿਰਵਿਰੋਧ ਜਿੱਤਣਗੇ BJP ਦੇ ਜੀ। ਕਹਿੰਦੇ ਕਿ ਇਹ ਇਹ ਤਾਂ ਐਮਐਲਏ ਦੀ ਕਹਿੰਦੇ ਉੱਥੇ ਵਿਧਾਨ ਸਭਾ।
ਦਸ ਐਮਪੀ ਐਮਐਲਏ ਥੋੜੀ ਉੱਥੇ, ਅੱਛਾ ਉੱਥੇ ਐਮਐਲਏ ਦੀ, ਅੱਛਾ ਵਿਧਾਨ ਸਭਾ ਦੇ।
ਜੀ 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 ਜੀ
ਨਹੀਂ ਨਹੀਂ, ਇਹ ਸਰਪੰਚੀ ਵਾਲਾ ਕੰਮ ਚੱਲ ਪਿਆ, ਤੁਹਾਨੂੰ ਪਤਾ ਅਜੇ ਕੱਲ੍ਹ ਕੋਈ ਦਸ ਵੀਹ ਸਾਲ ਦੀ ਗੱਲ ਹੋਣੀ ਆ। ਲੋਕੀ ਨਾ ਕੀ ਕਰਦੇ ਹੁੰਦੇ ਸੀ, ਸ਼ਾਮਲਾਟ ਕੇ ਰਾਤੋਂ ਰਾਤ ਨਾਮ ਕਰਾ ਦੇਣੀ ਅਗਲੇ ਦੇ, ਭਾਵੇਂ ਕੋਈ ਚਾਰ ਇੰਚੀ ਆ, ਮਰਲਾ ਹੀ ਆ, ਬਸ ਗਿਆ। ਚੁੱਲ੍ਹਾ ਟੈਕਸ ਨਹੀਂ ਦਿੱਤਾ। ਸੋ ਚੁੱਲ੍ਹਾ ਟੈਕਸ ਕਦੇ ਸੁਣਿਆ ਹੀ ਨਹੀਂ ਸੀ ਅਸੀਂ। ਫਲਾਣੇ ਦੇ ਯਾਰ ਪਰਚੇ ਰੱਦ ਹੋ ਗਏ, ਉਹਨੇ ਚੁੱਲ੍ਹਾ ਟੈਕਸ ਨਹੀਂ ਦਿੱਤਾ। ਲਓ ਇਸ ਤਰ੍ਹਾਂ ਮਤਲਬ ਕਿ ਬੋਰਡ ਸਰਪੰਚੀ ਦੇ ਇਲੈਕਸ਼ਨ ਦੇ ਰੌਲੇ ਹੁਣ ਤਾਂ ਅਜੇ ਚਲੋ ਘੱਟ ਗਏ ਆ, ਹੁਣ ਤਾਂ ਵਕੀਲ ਵਕੂਲ ਕਰਦੇ ਆ ਸਾਰਾ ਕੁਛ, ਤਾਂ ਉਦੋਂ ਤਾਂ ਬੜਾ ਰੌਲਾ ਪੈਂਦਾ ਸੀ, ਇਹ ਵੀ ਪਰਚਾ ਹੀ ਰੱਦ ਕਰ ਦਿਓ।
ਹਾਂ, ਪੰਜਾਂ ਚਾਰਾਂ ਸਾਲਾਂ ਬਾਅਦ ਇੱਕ ਦਿਨ ਹੀ ਹੁੰਦੇ ਸੀ ਜਿੱਦਣ ਚੁੱਲ੍ਹਾ ਟੈਕਸ ਭਰਿਆ ਜਾਂਦਾ ਸੀ ਬਸ।
ਆ ਚੁੱਲ੍ਹਾ ਚੁੱਲ੍ਹਾ ਟੈਕਸ ਅਸੀਂ ਤੇ ਨਾ ਹੀ ਉਦੋਂ ਸੁਣਦੇ ਹੁੰਦੇ ਵੀ ਚੁੱਲ੍ਹਾ ਟੈਕਸ ਵੀ ਭਰਨਾ ਪੈਂਦਾ ਯਾਰ, ਅੱਗ ਲੱਗਣਾ, ਇਹ ਵੀ ਟੈਕਸ ਲੱਗਾ, ਅੱਗ ਤੇ ਹੀ ਟੈਕਸ ਲਾਇਆ ਇਹਨਾਂ ਨੇ।
ਜੀ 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 ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਲੈਣਾ। ਮਨਦੀਪ ਜੀ ਸੀਗੇ, ਕਹਿੰਦੇ ਕਿ aam aadmi party ਵਾਲੇ ਨੇ ਗਰਬਾ ਵੀ ਕੀਤਾ ਸੀਗਾ Gujarat ਦੇ ਵਿੱਚ ਜੀ। ਹਾਂ ਬਾਈ, ਉਹ ਵੀ ਕੰਮ ਚੱਲਿਆ ਸੀਗਾ ਪੂਰਾ।
ਇਹਨਾਂ ਨੇ ਗਰਬਾ ਕੀਤਾ, ਉਹਨਾਂ ਨੇ ਤੇ ਬਿਲਕੁਲ ਕਹਿ ਲਓ ਕਿ ਉਹਨਾਂ ਨੇ ਗੋਬਰ ਹੀ ਕਰਤਾ ਸਾਰਾ ਕੁਛ।
ਜੀ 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 ਪਾਰਲੇ ਜੀ, ਇਹ ਇੱਕ ਆਈਡੀਆ ਕਹਿੰਦੇ ਜੀ ਕਿ ਸੁਪਰੀਮ ਕੋਰਟ ਨੂੰ ਇਮੀਡੀਏਟਲੀ ਐਕਸ਼ਨ ਲਵੇ ਜੀ ਕਹਿੰਦੇ ਸਮੁੱਚਾ।
ਲੈਣਾ ਚਾਹੀਦਾ। ਮੇਰਾ ਮੰਨਣਾ ਹੈ ਕਿ ਨਿਆਂਇਕ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨੂੰ ਵਾਕਿਆ ਇਹਨੂੰ ਬੁਲਾਉਣਾ ਚਾਹੀਦਾ, ਇਹਨੂੰ ਬੁਲਾਉਣਾ ਚਾਹੀਦਾ। ਜਿਹੜਾ ਪਹਿਲੀ ਗੱਲ ਹੈ ਕਿ ਦੇਖੋ ਇਹ ਕਿੱਡੀ ਹਰਾਮਖੋਰੀ ਹੈ, ਤੁਸੀਂ ਕਿਸੇ ਪਾਰਟੀ ਤੋਂ ਟਿਕਟ ਲੈਂਦੇ ਹੋ, ਫਿਰ ਉਹਨੂੰ ਹਨੇਰੇ 'ਚ ਰੱਖਦੇ ਹੋ, ਆਪਦੇ ਪ੍ਰਸਤਾਵਕ ਆਪਣੇ ਇਸ ਤਰ੍ਹਾਂ ਬਣਾਉਂਦੇ ਹੋ, ਫਿਰ ਤੁਸੀਂ ਹਨੇਰੇ 'ਚ ਰੱਖਦੇ ਹੋ, ਉਹਨਾਂ ਨੂੰ ਨਾਲ ਨਹੀਂ ਲਿਜਾਂਦੇ, ਫਿਰ ਉਹਨਾਂ ਤੋਂ ਐਫੀਡੇਵਿਟ ਦਵਾਉਂਦੇ ਹੋ। ਯਾਰ ਕਮੀਨੇਪਨ ਦੀ ਵੀ ਇੱਕ ਹੱਦ ਹੁੰਦੀ ਆ।
ਚਾਰ ਸੌ ਬੀਸੀ ਤੇ ਚਾਰ ਸੌ ਬੀਸੀ ਕਰਤੀ
ਆ ਤੁਸੀਂ ਦੇਖ ਲਓ, ਪਤਾ ਨਹੀਂ ਕਿੰਨੀ ਅੱਠ ਸੌ ਕੇ ਕਿ ਸੋਲਾਂ ਸੌ ਬੀਸੀ ਬਣ ਜਾਣੀ ਹੈ। ਤੇ ਇਸ ਹਰਾਮਖੋਰ ਨੂੰ ਨੁਮਾਇੰਦਾ ਮੈਨੂੰ ਤਾਂ ਲੱਗਦਾ ਬਣਾਉਣਾ ਹੀ ਬੜੀ, ਉਮੀਦਵਾਰ ਬਣਾਉਣਾ ਹੀ ਬੜੀ ਗਲਤੀ ਸੀ ਇਹਨੂੰ। ਤੇ ਸੁਪਰੀਮ ਕੋਰਟ ਜਿਵੇਂ ਮਸੀਹ ਨਹੀਂ ਮੁੜ ਕੇ ਚੁਲੀ ਚੁਲੀ ਮੂਤਣ ਲੱਗ ਪਿਆ ਸੀਗਾ, ਪਤਾ ਤੁਹਾਨੂੰ?
ਜੀ।
ਕਹਿ ਲੱਗ ਪਿਆ ਮੈਂ ਉਦੋਂ ਦਵਾਈ ਦੀ ਡੋਜ਼ ਖਾ ਬੈਠਾ ਜੀ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਉਹਨਾਂ ਤੇਰੀ ਐਸੀ ਕਿਤੇ ਐਸੀ ਕਰ ਦਿਆਂਗੇ। ਤਾਂ ਯਾਨੀ ਇਹਨੂੰ ਤੇ ਇਸੇ ਤਰ੍ਹਾਂ ਇੱਥੇ ਕਟਹਿਰੇ 'ਚ ਖਿਲਾਰਨਾ ਚਾਹੀਦਾ। ਚੋਣ ਕਮਿਸ਼ਨ ਖਤਮ ਹੋ ਚੁੱਕਾ ਹੈ, ਭਾਰਤ ਦਾ ਚੋਣ ਕਮਿਸ਼ਨ ਖਤਮ ਹੋ ਚੁੱਕਾ। ਮੈਨੂੰ ਤੇ ਲੱਗਦਾ ਕਿ ਇਹ ਕਹਿੰਦੇ ਜੀ ਜੈਡ ਸਿਕਿਉਰਿਟੀ ਦਿੱਤੀ ਆ, ਮੁੱਖ ਚੋਣ ਕਮਿਸ਼ਨਰ ਨੂੰ ਜੈਡ ਸਿਕਿਉਰਿਟੀ ਦੇ ਦਿੱਤੀ, ਖਤਰਾ। ਮੈਨੂੰ ਲੱਗਦਾ ਕਿ ਉਹਨੂੰ ਖਤਰਾ ਤੇ ਆਪਦੇ ਗਨਮੈਨਾਂ ਤੋਂ ਹੀ ਹੋਇਆ ਪਿਆ।
ਜਿਹੜੇ ਉਹਨੂੰ ਗਨਮੈਨ ਦਿੱਤੇ, ਉਹ ਤੇ ਉਹਨਾਂ ਤੋਂ ਡਰੀ ਜਾਂਦਾ, ਕਿਉਂਕਿ ਸਰਕਾਰ ਨੇ ਸ਼ਾਇਦ ਦਿੱਤੇ ਇਸ ਕਰਕੇ ਕਿ ਇਹ ਕਿਤੇ ਕੋਈ ਚੱਜ ਦਾ ਕੰਮ ਨਾ ਕਰ ਦੇਵੇ।
ਇਹ ਵੀ ਹੋ ਸਕਦਾ ਜੀ, ਗੱਲ ਤੁਹਾਡੀ ਠੀਕ ਹੈ ਤੁਹਾਡੀ ਜੀ। ਤਾਂ ਇਹਦੇ ਨਾਲ ਹੀ ਉੱਪਰ ਇਸ ਮੁਤਲਕ ਕਮੈਂਟ ਸੀਗਾ ਜੀ, ਤਾਂ ਇੱਕ ਵੀਰ ਦਾ, ਉਹ ਕਹਿੰਦੇ ਕਿ ਜੀ ਅਗਲੀ ਵਾਰੀ ਮਿੰਟੂ ਜੀ ਐਮ ਐਲ ਏ ਇਲੈਕਸ਼ਨ ਦੀ ਗੱਲ ਕਰ ਰਿਹਾ ਜਲੰਧਰ ਵੈਸਟ ਤੋਂ, ਕਹਿੰਦੇ ਕਿ ਰੋਬਿਨ ਸਾਂਪਲਾ ਕੈਂਡੀਡੇਟ ਹੋ ਸਕਦੇ ਆ ਬਾਈ। ਹੋ ਸਕਦਾ, ਆਪਾਂ ਨੂੰ ਕੀ ਪਤਾ ਹੁਣ।
ਚਲੋ ਉਹ ਦੇਖੋ ਹੁਣ ਉਹ ਤੇ ਸਤਾਈ ਬੜੀ ਹਾਲੇ ਗਾਂਹ ਦੀ ਗੱਲ ਆ, ਓਨਾ ਚਿਰ ਕੀ ਬਣੇਗਾ ਉਹ? ਓਨਾ ਚਿਰ ਹੋ ਸਕਦਾ ਮਾਨ ਸਾਹਿਬ ਉੱਥੇ ਰੱਖ ਲੈਣ, ਕਿਤੇ ਆਪਦੇ ਸਟਾਫ ਦੇ ਵਿੱਚ ਹੀ ਰੱਖ ਲੈਣ ਕਿ ਵੀਡੀਓ ਵਾਡੀਓ ਸ਼ੂਟ ਕਰੀ ਚੱਲ।
ਹਾਂ, ਇਹ ਵੀ ਹੋ ਸਕਦਾ ਜੀ।
ਸਟੂਡੀਓ ਜਿਹਾ ਵੀ ਬਣਾਇਆ ਨਾ ਉੱਥੇ, ਦੱਸਦੇ ਉੱਥੇ ਜਿੱਥੇ ਵੀਡੀਓ ਪਾਉਂਦੇ ਆ, ਕਿਸੇ ਨੂੰ ਕੰਮ ਤੇ ਲਾਉਣਾ ਹੀ ਆ ਨਾ, ਓਨਾ ਚਿਰ ਕੀ ਕਹਿਣਗੇ, ਕਿਸੇ ਕੰਮੇ ਲਾ ਛੱਡੋ, ਹੋਰ ਨਹੀਂ ਤੇ ਰੀਲਾਂ ਰੂਲਾਂ ਕੱਟ ਕੇ ਪਾਈ ਚੱਲੇ।
ਹਾਂ, ਹੁਣ ਇੱਧਰੋਂ ਤਾਂ ਫਿਰ ਕੈਂਡੀਡੇਟ ਸਾਰੇ ਅਨਾਉਂਸ ਕਰ ਦਿੱਤੇ ਹੁਣ
ਜੇ ਹਿਸਾਬ ਨਾਲ ਰੀਲਾਂ ਪੈ ਰਹੀਆਂ ਨੇ ਮਾਨ ਸਾਹਿਬ ਦੇ ਪੇਜ ਤੋਂ, ਮੈਨੂੰ ਲੱਗਦਾ ਕਿ ਅੱਠ ਦਸ ਬੰਦੇ ਤੇ ਭਰਤੀ ਹੋਰ ਕਰਨੇ ਪੈਣੇ ਨੇ, ਕਿਉਂਕਿ ਉਹ ਹਾਲੇ ਇਲੈਕਸ਼ਨ ਟਲੇ ਥੋੜੇ, ਜਿਮਨੀ ਚੋਣਾਂ ਆਉਣੀਆਂ ਨੇ ਗਾਂਹ ਕਿੰਨੀਆਂ, ਇੱਕ ਆਉਂਦੀ ਹੈ ਕਿ ਦਸ ਆਉਂਦੀਆਂ ਪਤਾ ਨਹੀਂ, ਜਿਮਨੀ ਚੋਣਾਂ ਦਾ ਮੁੱਢ ਤੇ ਬੱਝਾ ਪਿਆ ਨਾ।
ਜੀ। ਜੀ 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 ਮਿੰਟੂ ਜੀ ਕਹਿੰਦੇ ਕਿ ਬਾਈ ਤੁਸੀਂ ਕਿਸੇ ਫਿਲਮ ਦੇ ਵਿੱਚ ਵੀ ਰੋਲ ਕਰ ਰਹੇ ਹੋ, ਇੱਧਰੋਂ ਵੀ ਕਮੈਂਟ।
ਉਹ ਨਹੀਂ, ਮੇਰੇ ਹੱਥ ਜੁੜੇ ਯਾਰ, ਮੈਂ ਕਿਸੇ ਫਿਲਮ 'ਚ ਨਹੀਂ ਜਾ ਰਿਹਾ।
ਪਰ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਇਹ ਤੋਂ ਪਹਿਲਾਂ ਤੁਹਾਨੂੰ ਬਰਥਡੇ ਦੀ ਵਿਸ਼ੇਸ ਵੀ ਆਈਆਂ ਨੇ, ਮੈਂ ਕਿਹਾ ਵੀ ਅੱਜ ਤਾਂ ਹੈ ਨਹੀਂਗਾ ਵੈਸੇ।
ਨਹੀਂ, ਮੇਰਾ ਬਰਥਡੇ ਮੇਰਾ ਬਰਥਡੇ ਯਾਰ, ਮੈਂ ਸੱਚੀਓ ਕਹਿਣਾ, ਮੈਨੂੰ ਵਾਰ-ਵਾਰ ਵਾਰ-ਵਾਰ ਇਹ ਚੀਜ਼ ਸੁਣਨੀ ਮਿਲਦੀ ਹੈ।
ਮੁਬਾਰਕਾਂ, ਤੁਸੀਂ ਵਧਾਈਆਂ ਕਬੂਲ ਲਓ ਇੱਕ ਵਾਰੀ।
ਤੁਸੀਂ ਚਲੋ ਪਿਆਰ ਕਰਦੇ ਹੋ, ਬਸ ਠੀਕ ਆ, ਵਧੀਆ ਸਾਥ ਦਿੰਦੇ ਹੋ ਸਾਡਾ ਇਸ ਪ੍ਰੋਗਰਾਮ 'ਚ, ਪਰ ਮੇਰਾ ਕੋਈ ਫਿਲਮ, ਮੈਂ ਉਹ ਇੰਡਸਟਰੀ 'ਚ ਚਲੋ ਮੇਰਾ ਇਤਫਾਕ ਸੀਗਾ, ਪਰਮਾਤਮਾ ਨੇ ਵਿੱਧ ਬਣਾਈ, ਮੈਂ ਉੱਧਰ ਨੂੰ ਚਲਾ ਗਿਆ, ਕੋਈ ਰਿਹਾ ਸਾਥ, ਚੰਗੇ ਮੰਦੇ ਬੰਦਿਆਂ ਦਾ ਸਾਥ ਮਿਲਦਾ ਆਪਾਂ ਨੂੰ, ਤਜਰਬੇ ਹੁੰਦੇ ਨੇ, ਉਹ ਮੈਂ ਕਰਕੇ ਚਲੋ ਆਪਦਾ ਜੋ ਵੀ ਕੰਮ ਸੀ ਮੇਰਾ ਡਨ ਕਰਕੇ ਮੈਂ ਆਪ ਹਾਲ ਫਿਲਹਾਲ ਇੱਥੇ ਹੀ ਹਾਂ। ਇੱਥੋਂ ਸਿਵਾ ਘਰੇ, ਘਰ ਤੋਂ ਸਿਵਾ ਨਾ, ਅਬ ਯਹਾਂ ਸੇ ਜਾਣਾ ਕਹਾਂ ਨਾ, ਬਸ ਬਸ ਇਹੀ ਹੈ ਕਿ ਹੁਣ ਇੱਥੋਂ ਜਾਣਾ ਕਿੱਥੇ ਆ, ਇੱਥੇ ਹੀ ਆ। ਤੇ ਜੇ ਹੁੰਦਾ ਮੈਂ ਤੁਹਾਨੂੰ, ਮੈਂ ਤੇ ਹੁਣ ਤੋਂ ਪ੍ਰਮੋਸ਼ਨ ਤੇ ਲੱਗ ਜਾਣਾ ਸੀ ਕਿ ਵੀਰ ਤੁਹਾਡਾ ਹੀਰੋ ਆ ਰਿਹਾ। ਫੋਟੋਆਂ ਵੀ ਮੈਂ ਤੇ ਹੋਰ ਹੀ ਖਿਚਾ ਕੇ ਆ, ਜਿਹੜੇ ਸਿਰ ਸੁਰ ਮੇਰੇ ਪਾਟੇ ਆ, ਇਹਨਾਂ ਨੂੰ ਮੈਂ ਐਡਿਟ ਕਰਵਾ ਲੈਣਾ ਸੀਗਾ, ਤੇ ਐਨ ਮਸਲ ਵੀ ਮਤਲਬ ਕਿ ਪਾ ਕੇ ਉਹ ਫਿੱਟ ਫਾਈਟ ਜੀਆਂ ਬਣਾਉਣਾ ਜੀਆਂ ਤੇ ਦਿਖਾਣੇ ਸੀ ਮਸਲ ਕਿ ਮੈਂ ਤੇ ਯਾਰ ਆ ਰਿਹਾ, ਮੈਂ ਤਾਂ ਪ੍ਰਮੋਸ਼ਨ ਸ਼ੁਰੂ ਕਰ ਦਿੰਦਾ ਨਾ। ਸੋ ਐਸਾ ਕੁਛ ਨਹੀਂ ਵੀਰੋ ਯਾਰ, ਤੇ ਨਾ ਹੀ ਹੁਣ ਮੇਰੀ ਉਮਰ ਹੈ ਕਿ ਮੈਂ ਹੀਰੋਗਿਰੀ ਕਰਦਾ ਫਿਰਾਂ।
ਜੀ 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 ਇੱਧਰੋਂ ਲਓ ਨਵਾਂ ਕੰਮ ਸ਼ੁਰੂ ਹੋ ਗਿਆ। ਜੀ ਵੀ ਜੀ ਕਹਿੰਦੇ ਜੀ ਮਿੰਟੂ ਜੀ ਫਿਲਮਾਂ 'ਚ ਨਾ ਜਾਓ, ਪੋਲਿਟਿਕਸ ਦੇ ਵਿੱਚ ਲੋੜ ਆ, ਉੱਧਰ ਆ ਜਾਓ ਬਾਈ। ਨਹੀਂ ਬਾਈ, ਅਸੀਂ ਕਿਸੇ ਪਾਸੇ ਨਹੀਂ ਲੈ ਕੇ ਜਾਣਾ ਫਿਲਹਾਲ ਤਾਂ।
ਹਾਲੇ ਨਹੀਂ, ਹਾਲੇ ਕਿਸੇ ਥਾਂ ਤੇ ਨਹੀਂ। ਜਦੋਂ ਕਿਤੇ ਕੋਈ ਸਬੱਬ ਬਣੂਗਾ, ਜਦੋਂ ਕੋਈ ਵਧੀਆ ਲੱਗਿਆ ਯਾਰ ਕਿ ਹਾਂ ਮੈਂ ਜਾ ਸਕਦਾ, ਮੈਂ ਕੰਮ ਕਰ ਸਕਦਾ, ਠੀਕ ਹੈ ਨਾ। ਤੁਹਾਡਾ ਮਨ ਕੀ ਕਹਿੰਦਾ ਹੈ, ਤੁਹਾਡਾ ਮਨ ਕੀ ਉਸ ਗੱਲ ਵਾਸਤੇ ਤਿਆਰ ਹੈ, ਤੁਸੀਂ ਓਨਾ ਕੰਮ ਕਰ ਸਕਦੇ ਹੋ।
ਹਾਲਾਤ ਜੀ
ਮੈਂ ਜੇ ਹਰਾਮਖੋਰੀ ਇਹਨਾਂ ਵਰਗੀ ਕਰਨੀ ਹੁੰਦੀ ਤਾਂ ਸ਼ਾਇਦ ਪਹਿਲਾਂ ਹੀ ਚਾਰ ਸਾਲ ਕੰਮ ਸ਼ੁਰੂ ਕਰ ਲਿਆ ਹੁੰਦਾ, ਪਰ ਨਹੀਂ, ਮੇਰਾ ਇਰਾਦਾ ਤਾਂ ਉਹ ਹੈ ਕਿ ਜੇ ਜਾਣਾ ਤਾਂ ਇਹ ਹੈ ਕਿ ਕੋਈ ਚਾਰ ਪੈਸੇ ਜੇਬੋਂ ਲੱਗ ਜਾਣ, ਠੀਕ ਆ, ਪਰ ਇਹ ਨਾ ਪਰਮਾਤਮਾ ਨੌਬਤ ਲਿਆਵੇ ਕਿ ਇਸ ਤਰ੍ਹਾਂ ਦੀ ਮਾਰਖੋਰੀ ਕਰਕੇ ਤੇ ਲਿਆ ਕੇ ਜਵਾਕਾਂ ਦੇ ਮੂੰਹ 'ਚ ਪਾਈਏ।
ਜੀ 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 ਕਮਲ ਮੈਨੀ ਜੀ ਕਹਿੰਦੇ ਪਏ ਆ ਇਹ ਤਾਂ ਅੱਛਾ, ਚਲੋ ਕੋਈ ਗੱਲ ਨਹੀਂ ਬਾਈ, ਜੇ ਵਧੀਆ ਨੇ ਤਾਂ ਰੋਬਿਨ ਸਾਂਪਲਾ ਠੀਕ ਹੈ ਤੁਹਾਡੀ ਗੱਲ।
ਮੇਰੀ ਸੋਚ ਇਹ ਆ।
ਤਾਂ ਇੱਕ ਵੀਰ ਕਹਿੰਦੇ, ਪ੍ਰਿੰਸ ਜੀ ਕਹਿੰਦੇ ਪਏ ਇੱਥੋਂ ਨਾ ਜਾਇਓ ਭਾਜੀ, ਬਾਕੀ ਜਿੱਥੋਂ ਜੋ ਮਰਜ਼ੀ ਚਲੇ ਜਾਇਓ, ਜਿੱਥੇ ਇੱਥੇ ਰਹੋ।
ਚਲੋ ਕਿਸੇ ਅਭ ਯਹਾਂ ਸੇ ਕਹਾਂ ਜਾਏਂ ਹਮ।
ਚਲੋ ਜੀ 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 ਜੀ।